ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ DOSANJH ਕਲਾਂ ਤੋਂ ਪਾਵਰਕਾਮ ਬਿਜਲੀ ਘਰ ਸਬ ਆਫਿਸ DOSANJH ਕਲਾਂ ਦੀਆਂ ਤਸਵੀਰਾਂ। ਅ, ਖਸਤਾ ਹਾਲਤ ਦੇ ਵਿੱਚ ਇਮਾਰਤ ਤੇ ਸੜਕ ਜੋ ਕਿ ਬਹੁਤ ਹੀ ਖਸਤਾ ਹਾਲਤ, ਨੀਵੀਂ ਜਗ੍ਹਾ, ਪਾਣੀ ਭਰਿਆ ਹੋਇਆ, ਬਾਰਿਸ਼ ਹੋ ਰਹੀ ਆ। ਲੈ ਚੱਲਦੇ ਹਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ ਅੰਦਰ, ਜਿੱਥੇ ਕਮਰਿਆਂ ਦੇ ਵਿੱਚ ਜਿਹੜੇ ਹਾਲਾਤ ਬਦ ਤੋਂ ਬਦਤਰ ਹੋ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇੰਜੀਨੀਅਰ ਜੇਈ ਮੱਖਣ ਲਾਲ ਨੇ ਦੱਸਿਆ ਕਿ ਸਮੇਂ-ਸਮੇਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਪਾਵਰਕਾਮ ਦੇ ਦਫ਼ਤਰ ਨੂੰ, ਉੱਚ ਅਧਿਕਾਰੀਆਂ ਨੂੰ ਬਾਰ-ਬਾਰ ਚਿੱਠੀਆਂ ਲਿਖਣ ਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ। ਤੁਸੀਂ ਦੇਖ ਰਹੇ ਹੋ ਕਾਫੀ ਖਸਤਾ ਹਾਲਤ ਦੇ ਵਿੱਚ ਰਸਤਾ ਔਰ ਇਮਾਰਤ। ਜਿਹੜੇ ਕਮਰਿਆਂ ਦੀ ਹਾਲਤ ਦਿਖਾ ਲਈਏ, ਕਮਰੇ ਜਿਹੜੇ ਲੈਂਟਰ ਉਹ ਚੋ ਰਹੇ ਹਨ। ਥਾਂ ਥਾਂ ਤੋਂ ਲੈਂਟਰਾਂ ਦੀਆਂ ਜਿਹੜੀਆਂ ਟਿਕਾਂ ਆ ਉਹ ਡਿੱਗਣੀਆਂ ਸ਼ੁਰੂ ਹੋ ਚੁੱਕੀਆਂ ਹਨ। ਜਾਨੀ ਮਾਲੀ ਨੁਕਸਾਨ ਹੋਣ ਦਾ ਖਸਤਾ ਜਿਹੜਾ ਉਹ ਸਤਾਉਂਦਾ ਹੋਇਆ ਮੁਲਾਜ਼ਮਾਂ ਨੂੰ। ਇਸ ਸੰਬੰਧੀ ਜਾਣਕਾਰੀ ਦੱਸੇ ਉਹ ਦਿੰਦੇ ਹੋਏ ਕਿਹਾ ਕਿ ਡਰ ਦੇ ਮਾਹੌਲ ਦੇ ਵਿੱਚ ਬੈਠ ਕੇ ਦਫ਼ਤਰ ਦੇ ਵਿੱਚ ਕੰਮ ਕਰਨਾ ਪੈ ਰਿਹਾ ਹੈ ਕਿ ਕਦੇ ਵੀ ਕੋਈ ਵੀ ਵੱਡਾ ਹਾਦਸਾ ਜਿਹੜਾ ਉਹ ਵਾਪਰ ਸਕਦਾ ਹੈ। ਤੁਸੀਂ ਦੇਖ ਰਹੇ ਹੋ ਕਿ ਕਮਰੇ ਦੇ ਵਿੱਚ ਪਿਆ ਸਮਾਨ ਬਹੁਤ ਹੀ ਖਰਾਬ ਹਾਲਤ ਦੇ ਵਿੱਚ ਔਰ ਲੈਂਟਰ ਜਿਹੜਾ ਆ ਉਹ ਥਾਂ ਥਾਂ ਤੋਂ ਟਿਕਾਂ ਡਿੱਗਣੀਆਂ ਸ਼ੁਰੂ ਹੋ ਚੁੱਕੀਆਂ ਹਨ। ਇਸੇ ਤਰ੍ਹਾਂ ਰਿਕਾਰਡ ਵਾਲੇ ਕਮਰੇ ਦੇ ਵਿੱਚ ਸਾਈਡਾਂ ਤੋਂ ਕੰਧੇ ਦਾ ਕੰਧਾਂ ਦੇ ਵਿੱਚੋਂ ਜੋ ਕਿ ਪਿੱਪਲ ਔਰ ਬੋਹੜ ਦੀਆਂ ਜੜ੍ਹਾਂ ਆਉਣ ਕਾਰਨ ਕਮਰੇ ਦੀ ਜਿਹੜੀ ਹਾਲਤ ਉਹ ਖਸਤਾ ਹੋ ਚੁੱਕੀ ਹੈ ਔਰ ਔਰ ਜਿਹੜੀ ਜ਼ਮੀਨ ਆ ਉਹ ਥੱਲਿਓਂ ਧੱਸਦੀ ਜਾ ਰਹੀ, ਕੰਧਾਂ ਦੇ ਵਿੱਚੋਂ ਤਰੇੜਾਂ ਆ ਚੁੱਕੀਆਂ ਹਨ ਅਤੇ ਲੈਂਟਰ ਦੀਆਂ ਟਿਕਾਂ ਜਿਹੜੀਆਂ ਉਹ ਫਟ ਕੇ ਡਿੱਗਣੀਆਂ ਸ਼ੁਰੂ ਹੋ ਚੁੱਕੀਆਂ ਹਨ। ਇਸੇ ਤਰ੍ਹਾਂ ਬਾਕੀ ਹੋਰ ਸਾਰੇ ਕਮਰਿਆਂ ਦੇ ਵਿੱਚ ਸਾਰੇ ਲੈਂਟਰਾਂ ਦੀਆਂ ਟਿਕਾਂ ਡਿੱਗਣੀਆਂ ਅਤੇ ਛੱਤਾਂ ਚੋਂਦੀਆਂ ਹਨ। ਕਿਤੇ ਵੀ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਉਹਨਾਂ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਇਸ ਬਿਜਲੀ ਘਰ ਦੀ ਇਮਾਰਤ ਨੂੰ ਜਲਦੀ ਤੋਂ ਜਲਦੀ ਰਿਪੇਅਰ ਕਰਾ ਕੇ ਨਵੀਂ ਬਣਾ ਕੇ ਦਿੱਤੀ ਜਾਵੇ। ਮੱਖਣ ਸਰ, ਅੱਜ ਜਿਹੜਾ ਤੁਹਾਡਾ ਬਿਜਲੀ ਘਰ ਆ, ਇਹਦੀ ਇਮਾਰਤ ਜਿਹੜੀ ਆ ਬੜੀ ਖਸਤਾ ਹਾਲਤ 'ਚ ਆ, ਇਹ ਕੀ ਕਹਿਣਾ ਇਸ ਬਾਰੇ?
ਅਸੀਂ ਕਹਿਣਾ ਕੀ ਹੈ ਜੀ, ਜੋ ਕੁਛ ਹੈਗਾ ਸਾਰਾ ਸਾਹਮਣੇ ਹੀ ਆ। ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਚਿੱਠੀਆਂ ਲਿਖ ਰਹੇ ਹਾਂ, ਪਰ ਇੱਥੋਂ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਤਾਂ ਜਿੱਦਾਂ ਮੀਂਹ ਜ਼ਿਆਦਾ ਪੈ ਰਿਹਾ ਤੇ ਮੈਡਮ ਦਾ ਦੇਖੋ ਕਮਰਾ ਕਿੱਦਾਂ ਹੈਗਾ, ਜਿਹੜਾ ਅਸੀਂ ਉੱਪਰੋਂ ਸਫਾਈ ਆਪਣੇ ਤੌਰ ਤੇ ਕੋਸ਼ਿਸ਼ ਕਰ ਰਹੇ ਹਾਂ। ਕਈ ਵਾਰ ਅਸੀਂ ਸੀਮੈਂਟ ਲਾ ਕੇ ਜਾਂ ਉੱਪਰੋਂ ਤਿਆਰੀ ਕੀਤੀ ਆ, ਪਰ ਉਹ ਗੱਲ ਨਹੀਂ ਬਣ ਰਹੀ। ਉੱਪਰ ਜਿਹੜੇ ਆ ਦਰਖਤ ਵਗੈਰਾ ਕਾਫੀ ਜਿੱਦਾਂ ਹੋ ਜਾਂਦੇ ਆ, ਪਰ ਉਹ ਅਸੀਂ ਤਾਂ ਉੱਪਰੋਂ ਚੱਕੇ ਆ, ਵੱਢੇ ਵੀ ਆ ਤੇ ਰਾਉਂਡ ਅਪ ਵੀ ਛਿੜਕਦੇ, ਪਰ ਉਹਨਾਂ ਗੱਲ ਨਹੀਂ ਬਣ ਰਹੀ। ਜਿਹੜੀ ਇਹ ਲੈਂਟਰ ਦੇ ਵਿੱਚ ਦੀ ਦੇਖੋ ਤੁਹਾਡੇ ਸਾਹਮਣੇ ਹੀ ਆ, ਜੜ੍ਹਾਂ ਜਿਹੜੀਆਂ ਥੱਲੇ ਤੱਕ ਆ ਗਈਆਂ। ਮੈਡਮ ਦੇ ਕਮਰੇ ਦੀ ਜ਼ਿਆਦਾ ਖਸਤਾ ਹਾਲਤ ਆ, ਦੇਖੋ ਨੀਹਾਂ ਦੇ ਕੋਲ ਜ਼ਿਆਦਾ ਜਿਹੜਾ ਆ ਥੱਲੇ ਬਹਿ ਚੁੱਕਾ ਆ। ਇਹ ਕਦੇ ਵੀ ਕਿਸੇ ਟਾਈਮ ਵੀ ਕੋਈ ਵੀ ਹਾਦਸਾ ਹੋ ਸਕਦਾ ਆ। ਇੱਦਾਂ ਹੀ ਸਾਰੇ ਕਮਰਿਆਂ ਦੇ ਵਿੱਚ ਇੱਦਾਂ ਹੀ ਆ, ਸਾਰੇ ਉੱਪਰੋਂ ਜਿਹੜੀ ਛੱਤਾਂ ਜਿਹੜੀਆਂ ਡਿੱਗ ਰਹੀਆਂ ਬਾਰ-ਬਾਰ। ਅਸੀਂ ਜਦੋਂ ਕੰਮ ਕਰਦੇ ਹਾਂ ਤਾਂ ਸਾਡਾ ਤਾਂ ਧਿਆਨ ਹੀ ਇੱਧਰ ਰਹਿੰਦਾ ਆ।
ਦੂਜੀ ਗੱਲ ਇਹ ਆ, ਬਾਹਰ ਪਾਣੀ ਦੇਖਿਆ ਤੁਸੀਂ ਬਹੁਤ ਹੋਣਾ ਅਤੇ ਸੜਕ ਆਉਣ ਜਾਣ ਦੀ ਸਾ ਸੜਕ ਵੀ ਖਸਤਾ ਹਾਲਤ ਆ ਵੀ ਲੋਕਾਂ ਦੇ ਜਿਹੜੇ ਬਿੱਲ ਦੇਣ ਆਉਂਦੇ ਆ, ਲੋਕੀ ਕੋਈ ਕੰਮ ਕਰਾਉਣ ਆਉਂਦੇ ਆ, ਉਹਨਾਂ ਲਈ ਵੀ ਸਾਨੂੰ ਆਉਣ ਦੇ ਵਿੱਚ ਦਿੱਕਤ ਆਉਂਦੀ ਆ। ਅਸੀਂ ਆਪਣੇ ਤੌਰ 'ਤੇ ਉੱਥੇ ਕਾਫੀ ਕੁਛ ਵੀ ਕੁਛ ਰੱਖ ਕੇ, ਜਿੱਦਾਂ ਵੀ ਕਿੱਦਾਂ ਰੱਖ ਕੇ ਅਸੀਂ ਲੋਕਾਂ ਦੇ ਲੰਘਣ ਦਾ ਇੰਤਜ਼ਾਮ ਕੀਤਾ ਆ, ਪਰ ਇੱਦਾਂ ਵੀ ਜਿਹੜਾ ਪ੍ਰਸ਼ਾਸਨ ਆ ਉਹਦਾ ਇੱਧਰ ਵੱਲ ਧਿਆਨ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਵੀ ਮੰਗ ਕਰਦੇ ਹਾਂ।
ਮਤਲਬ ਪ੍ਰਸ਼ਾਸਨ ਇਹੀ ਉਡੀਕ ਕਰਦਾ ਕਿ ਕੋਈ ਹਾਦਸਾ ਹੋਵੇ, ਉਸ ਤੋਂ ਬਾਅਦ ਹੀ ਕੋਈ ਇਹਦਾ ਕਦਮ ਚੁੱਕਿਆ ਜਾਵੇ।
ਹਾਂਜੀ ਹਾਂਜੀ, ਇਹੀ ਚੀਜ਼ਾਂ ਦੇਖ ਰਹੇ ਆ ਸਰ। ਸਾਡਾ ਕੰਮ 'ਚ ਧਿਆਨ ਹੀ ਹੈ ਨਹੀਂਗਾ, ਸਾਡਾ ਤਾਂ ਧਿਆਨ ਹੀ ਇਹ ਰਹਿੰਦਾ ਵੀ ਪਤਾ ਨਹੀਂ ਇਹ ਕਦੋਂ ਡਿੱਗ ਜਾਣਾ ਜਾਂ ਕੀ ਹੋ ਜਾਣਾ। ਸਾਨੂੰ ਆਪਣੀ ਜਾਨਾਂ ਦੀ ਪਈ ਆ ਅਤੇ ਅਸੀਂ ਜਿਹੜਾ ਮਹਿਕਮੇ ਦਾ ਜਿਹੜਾ ਦੇਖੋ ਜਿਹੜਾ ਸਮਾਨ ਪਿਆ, ਅਸੀਂ ਆਪਣੇ ਤੌਰ 'ਤੇ ਇਹਨੂੰ ਢਕਿਆ ਹੋਇਆ। ਦੂਜੀ ਗੱਲ ਇਹ ਹੈਗੀ ਆ ਵੀ ਹੁਣ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ, ਇੱਥੇ ਮਟੀਰੀਅਲ ਬਥੇਰਾ ਲੱਗਾ ਆ, ਅਸੀਂ ਚਾਹੁੰਦੇ ਹਾਂ ਵੀ ਸਾਡੇ ਦਫ਼ਤਰ ਲਈ ਘੱਟੋ ਘੱਟ ਦੋ ਤਿੰਨ ਕਮਰੇ ਬਣਾ ਕੇ ਦਫ਼ਤਰ ਤਾਂ ਸਾਡਾ ਵਧੀਆ ਬਣਾਇਆ ਜਾਵੇ, ਜਿੱਥੇ ਅਸੀਂ ਬੈਠਣਾ ਆ ਜਾਂ ਲੋਕਾਂ ਨੂੰ ਅਸੀਂ ਸੁ ਕੋਈ ਸੁਵਿਧਾ ਦੇ ਦੇਣੀ ਆ।
ਬਿਲਕੁਲ ਜੀ। ਅਤੇ ਹੁਣ ਤੱਕ ਨੁਕਸਾਨ ਹੋਣ ਤੋਂ ਕਿੱਦਾਂ ਕੋਈ?
ਹੁਣ ਤੱਕ ਇੱਦਾਂ ਹੈਗਾ ਵੀ ਅਸੀਂ ਆਪਣੇ ਤੌਰ 'ਤੇ ਇਹਨੂੰ ਬਚਾਈ ਜਾਂਦੇ ਹਾਂ, ਕਿਤੇ ਤਰਪਾਲਾਂ ਪਾ ਕੇ, ਕਿਤੇ ਪਾਣੀ ਕੱਢ ਕੇ। ਸਵੇਰੇ ਆਉਂਦੇ ਹਾਂ, ਪਹਿਲਾਂ ਪਾਣੀ ਕੱਢਦੇ ਹਾਂ, ਕੋਈ ਤਾਂ ਅਸੀਂ ਫਾਈਲਾਂ ਕੋ ਕਿਤੇ ਰੱਖਦੇ, ਕੋ ਕਿਤੇ ਰੱਖਦੇ ਹਾਂ, ਲੇਕਿਨ ਇਹ ਚੋਰ ਆ। ਜਦੋਂ ਹੁਣ ਸਾਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਪਤਾ ਲੱਗਦਾ ਵੀ ਉੱਧਰੋਂ ਢੱਕ ਜੀ ਡਿੱਗ ਗਈ ਹੈ, ਕਦੇ ਪਤਾ ਲੱਗਦਾ ਉੱਧਰੋਂ ਢੱਕ ਡਿੱਗ ਗਈ ਹੈ।
ਮਤਲਬ ਲੈਂਟਰ ਦੀਆਂ ਜਿਹੜੀਆਂ ਢੀਗਾਂ ਉਹ ਡਿੱਗਣੀਆਂ ਸ਼ੁਰੂ ਹੋ ਗਈਆਂ ਅਤੇ ਕਦੇ ਵੀ ਕੋਈ ਵੀ ਹਾਦਸਾ ਹੋ ਸਕਦਾ।
ਡਿੱਗਣੀਆਂ ਸ਼ੁਰੂ ਹੋ ਗਈਆਂ ਆ। ਹਾਂਜੀ, ਕੋਈ ਬਿਲਕੁਲ ਜੀ, ਬਿਲਕੁਲ
ਧੰਨਵਾਦ ਜੀ।
ਠੀਕ ਹੈ।